ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਸਾਹਮਣੇ ਅੱਖਾਂ ਦਾ, ਜੋ ਕਿ ਬਜ਼ੁਰਗ ਸਾਡੇ ਘਰਾਂ 'ਚ ਬੈਠੇ ਲੈਂਜ ਪਵਾਉਣ ਕਨੀਓਂ ਬਹੁਤ ਗਰੀਬ ਲੋਕ ਰਹਿ ਜਾਂਦੇ ਨੇ, ਉਹਨਾਂ ਲਈ ਬਹੁਤ ਵੱਡਾ ਉਪਰਾਲਾ ਕਰਿਆ ਹੈ। ਆਹ ਦੇਖ ਸਕਦੇ ਹੋ, ਅੱਖਾਂ ਦਾ ਚੈੱਕਅਪ ਵੀ ਹੋ ਰਿਹਾ ਹੈ, ਜਿਹਨੂੰ ਐਨਕਾਂ ਦੀ ਲੋੜ, ਦਵਾਈਆਂ ਦੀ ਲੋੜ, ਬਹੁਤ ਵੱਡਾ ਲਹਿਰਾ ਗਾਗਾ ਵਿਖੇ। ਆਹ ਉਹ ਡਾਕਟਰ ਸਾਹਿਬਾਨ ਨੇ ਜਿਨ੍ਹਾਂ ਨੇ 34 ਮਰੀਜ਼ਾਂ ਦੇ ਲੈਂਜ ਪਾਉਣ ਦਾ ਕੰਮ ਕਰਿਆ ਹੈ। ਅੱਖਾਂ ਦੀ ਰੋਸ਼ਨੀ, ਜਿਹਨੂੰ ਧੁੰਦਲਾ ਦੀਂਹਦਾ ਸੀ, ਬਿਲਕੁਲ ਦੇਖਣੋਂ ਘਟ ਗਿਆ ਸੀ, ਉਹਨਾਂ ਦਾ ਸਰੋਪੇ ਪਾ ਕੇ, ਗੁਰੂ ਦੀ ਬਖਸ਼ਿਸ਼ ਪਾ ਕੇ ਉਹਨਾਂ ਨੂੰ ਸਵਾਗਤ ਵੀ ਕੀਤਾ ਜਾ ਰਿਹਾ ਹੈ। ਤੇ ਇਹ ਡਾਕਟਰਾਂ ਨੇ, ਆਹ ਟੀਮ ਹੈ ਜੀ, ਆਹ ਡਾਕਟਰ ਨੇ ਸਾਰੇ ਤੇ ਸਮਾਜ ਸੇਵੀ ਵੀ ਨਾਲ, ਆਹ ਸਮਾਜ ਸੇਵੀ ਨੇ ਜੀ, ਇਹ ਸਮਾਜ ਸੇਵੀ ਨੇ ਜੀ, ਜਿਨ੍ਹਾਂ ਵੱਲੋਂ ਸ਼ਹੀਦ ਊਧਮ ਸਿੰਘ ਗਰੁੱਪ ਲਹਿਰਾ ਗਾਗਾ, ਜਿਹਦੇ ਪ੍ਰਧਾਨ ਗੁਰਪ੍ਰੀਤ ਸਿੰਘ ਲਹਿਰਾ, ਉਹਨਾਂ ਨੇ ਆਪਦੇ ਪਿਤਾ ਦੀ ਮਿੱਠੀ ਯਾਦ ਦੇ ਵਿੱਚ ਇਹ ਕੈਂਪ ਲਾਇਆ ਜੀ। ਇਹ ਦੇਖੋ, ਸਾਰੇ ਸਮਾਜ ਸੇਵੀ ਨੇ ਜਿਨ੍ਹਾਂ ਨੇ ਕੈਂਪ ਲਾਇਆ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਸ਼ੇਅਰ ਵੀ ਕਰ ਦਿਓ, ਘੰਟੀ ਵਾਲਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਵੀ ਕਰ ਲਓ ਤੇ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ, ਕਮੈਂਟਾਂ ਦੇ ਵਿੱਚ ਧੰਨਵਾਦ ਵੀ ਕਰਿਓ ਕਿ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ। ਆ ਦੇਖੋ, ਬਜ਼ੁਰਗਾਂ ਦਾ ਪੂਰਾ ਚੈੱਕਅਪ। ਇਹ ਜੀ ਟੀਮ ਹੈ ਜਿਹੜੀ ਡਾਕਟਰਾਂ ਦੀ ਪੂਰੀ ਵੱਡੀ, ਬਹੁਤ ਵੱਡਾ ਹਸਪੀਟਲ ਲੁਧਿਆਣੇ ਤੋਂ, ਸੰਕਰਾ ਹਸਪੀਟਲ ਹੈ ਜੀ ਇਹ ਲੁਧਿਆਣੇ ਤੋਂ, ਜਿਹਨੇ ਚੈੱਕਅਪ ਕਰਿਆ ਹੈ, ਸੰਕਰਾ ਆਈ ਕੇਅਰ ਸੈਂਟਰ ਲੁਧਿਆਣਾ। ਇਹ ਡਾਕਟਰ ਸਾਹਿਬਾਨ ਆਏ ਸੀਗੇ ਜੀ। ਵੀ ਕੋਈ ਲੈਂਜ ਦੀ ਲੋੜ ਨਹੀਂ? ਤੁਸੀਂ ਵੀ ਕਰਾਇਆ ਮਾਤਾ?
ਨਾ, ਨਾ ਜੀ।
ਅੱਛਾ।
ਆ ਮਾਤਾ ਦਾ ਬਣੂਗਾ।
ਤੁਹਾਡੀ ਨਿਗਾਹ ਠੀਕ ਹੈ?
ਇੱਕ ਦਾ ਕਰਾਇਆ ਜੀ, ਇੱਕ ਦਾ ਕਹਿੰਦੇ ਠੀਕ ਹੈ, ਹਜੇ ਚੱਲ ਜੂਗੀ।
ਕਿਹੜਾ ਪਿੰਡ ਹੈ?
ਬਖੋਰਾ ਜੀ।
ਬਖੋਰਾ ਖੁਰਦ, ਠੀਕ ਹੈ ਜੀ। ਮਤਲਬ ਘਰੇ ਤਾਂ ਨੂੰਹਾਂ ਸਾਰੇ ਖੁਸ਼ ਰਹਿੰਦੇ ਹੋਣੇ?
ਹਾਂਜੀ।
ਸੋਨੂੰ ਦੇਖ ਕੇ ਹੀ ਲੱਗਦਾ ਹੈ ਜਿਵੇਂ ਕੁਦਰਤੀ ਜਿਵੇਂ ਬਖਸ਼ਿਆ ਹੁੰਦਾ ਇਹ ਵਾਹਿਗੁਰੂ ਨੇ ਨਾ।
ਇੱਕ ਤਾਂ ਨੂੰਹ ਡਿਊਟੀ ਤੇ ਜਾਂਦੀ ਹੈ ਜੀ, ਲੱਗੀ ਹੋਈ ਹੈ।
ਹਾਂ।
ਇੱਕ ਘਰੇ ਕੰਮ ਕਰਦੀ ਹੈ, ਬੱਚੇ ਪੜ੍ਹਦੇ ਨੇ ਪੋਤੇ।
ਠੀਕ ਹੈ, ਜਿਵੇਂ ਕਹਿ ਦਿੰਦੇ ਨੇ ਵੀ ਚਿਹਰੇ ਤੇ ਹੀ ਪਤਾ ਲੱਗ ਜਾਂਦਾ ਪਰਿਵਾਰ ਕੀ ਹੈ ਨਾ। ਚਲੋ ਵਾਹਿਗੁਰੂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆਏ ਹੋ?
ਬਾਜੇ ਵਾਲੇ।
ਹਾਂਜੀ?
ਬਾਜੇ ਵਾਲੇ ਤੋਂ।
ਬਾਜੇ ਵਾਲਾ ਕਿੱਥੇ ਜੇ ਇਹ?
ਇਹ ਮਾਨਸਾ ਝੁਨੀਰ ਜ਼ਿਲ੍ਹੇ 'ਚ ਹੈ।
ਅੱਛਾ, ਝੁਨੀਰ ਮਾਨਸਾ ਜ਼ਿਲ੍ਹੇ 'ਚ।
ਹਾਂ, ਹਾਂ।
ਅੱਖਾਂ ਦਿਖਾਉਣ ਆਏ ਹੋ?
ਇਹ ਅੱਖਾਂ ਦਿਖਾਉਣ।
ਬਿਲਕੁਲ ਜੀ। ਕਿੰਨੇ ਦੇ ਹੋ ਗਏ ਜੀ ਟੈਸਟ ਹੁਣ ਤੱਕ ਬਾਕੀ?
31 ਦੇ ਹੋ ਗਏ ਵੀਰ ਜੀ।
31 ਤੱਕ ਟੈਸਟ ਹੋ ਚੁੱਕੇ ਨੇ, ਚੱਲ ਰਿਹਾ ਕੰਮ ਹਜੇ, 31 ਤੱਕ ਹੋ ਚੁੱਕੇ ਨੇ। ਲਗਭਗ 100-150 ਮਰੀਜ਼ ਹੁਣ ਤੱਕ 11 ਵਜੇ ਤੱਕ ਪਹੁੰਚ ਚੁੱਕਿਆ ਹੈ। ਲਹਿਰਾ ਗਾਗਾ ਵਿਖੇ ਸ਼ਹੀਦ ਊਧਮ ਸਿੰਘ ਗਰੁੱਪ ਵੱਲੋਂ ਅੱਜ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ ਹੈ, ਜੋ ਕਿ ਲੈਂਜ ਵਗੈਰਾ ਜਾਂ ਕੋਈ ਵੀ ਯਾਨੀ ਕਿ ਅੱਖਾਂ ਦੀ ਪ੍ਰੋਬਲਮ ਹੈ, ਲੁਧਿਆਣੇ ਤੋਂ ਅੱਖਾਂ ਦੇ ਮਾਹਰ ਡਾਕਟਰ ਪਹੁੰਚੇ ਨੇ, ਦੇਖ ਸਕਦੇ ਹੋ ਜੀ। ਨਾਲ ਨਾਲ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ, ਜੋ ਟੈਸਟ ਕਰਕੇ ਜਿਹਨੂੰ ਦਵਾਈ ਦੀ ਲੋੜ ਹੈ।
ਬਿਲਕੁਲ ਜੀ, ਸ਼ਹੀਦ ਊਧਮ ਸਿੰਘ ਗਰੁੱਪ ਵੱਲੋਂ ਪ੍ਰਧਾਨ ਗੁਰਪ੍ਰੀਤ ਸਿੰਘ ਲਹਿਰਾ, ਉਹਨਾਂ ਨੇ ਆਪਣੇ ਪਿਤਾ ਸਰਦਾਰ ਗੁਰਦੇਵ ਸਿੰਘ ਦੀ ਮਿੱਠੀ ਯਾਦ ਦੇ ਵਿੱਚ ਇਹ ਕੈਂਪ ਲਾਇਆ ਜੀ, ਪਿੰਡ ਅੜਕਵਾਸ, ਗੁਰਦੇਵ ਸਿੰਘ ਅੜਕਵਾਸ। ਤੇ ਨਾਲ ਹੀ 250 ਮਰੀਜ਼ਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਨੇ ਤੇ 34 ਮਰੀਜ਼ਾਂ ਦੇ ਲੈਂਜ ਪਵਾਏ ਨੇ ਜੀ, ਜਿਨ੍ਹਾਂ ਨੂੰ ਬੱਸ ਦੇ ਰਾਹੀਂ ਲੁਧਿਆਣੇ ਲਿਜਾਇਆ ਗਿਆ ਤੇ ਉੱਥੇ ਲੈਂਜ ਪਵਾ ਕੇ ਫਿਰ ਤੀਸਰੇ ਦਿਨ ਘਰੋਂ ਘਰੀ ਵੀ ਛੱਡਿਆ ਗਿਆ। ਬਹੁਤ ਵੱਡੀ ਸੇਵਾ, ਬਹੁਤ ਵੱਡਾ ਉਪਰਾਲਾ। ਤੇ ਜੇਕਰ ਕਿਸੇ ਨੇ ਕੈਂਪ ਲਵਾਉਣੇ ਹੋਣ ਇਸ ਤਰ੍ਹਾਂ ਦੇ, ਜਿਵੇਂ ਹੁਣ ਅੱਗੇ ਗਰਮੀ ਆ ਗਈ, ਸ਼ਾਇਦ ਨਾ ਲੱਗਣ, ਤਾਂ ਅੱਗੇ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ ਜੇਕਰ ਕੈਂਪ ਕੋਈ ਲਾਉਣਾ ਚਾਹੁੰਦਾ ਹੈ।
ਮਰੀਜ਼ ਆ ਗਏ ਬਾਈ?
ਮਰੀਜ਼ ਬਾਈ ਐਦੂੰ ਪਹਿਲਾਂ 100 ਤੋਂ ਪਲੱਸ ਹੋ ਗਏ ਵੀਰੇ।
ਠੀਕ ਹੈ।
ਹਾਂਜੀ, ਹਾਂਜੀ। ਤੇ ਸਾਡਾ ਵੱਡਾ ਬਾਈ ਦੀਪੂ ਬਾਈ ਪਹੁੰਚਿਆ।
ਬਿਲਕੁਲ।
ਹਾਂ।
ਲਹਿਰੇ ਗਾਗੇ ਤੋਂ?
ਹਾਂ ਬਾਈ, ਦੀਪੂ ਪੱਤਰਕਾਰ ਆ ਬਾਈ।
ਠੀਕ ਹੈ।
ਬਹੁਤ ਵੱਡੀ ਸੇਵਾ ਹੈਗੀ ਇਹ। ਜਿਵੇਂ ਆਪਾਂ ਕਹਿੰਦੇ ਨੇ, ਅੱਖਾਂ ਗਈਆਂ ਜਹਾਨ ਗਿਆ। ਅੱਖਾਂ ਦੇ ਵਿੱਚ ਜੋ ਲੈਂਜ ਪਾਏ ਨੇ 34 ਮਰੀਜ਼ਾਂ ਦੇ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬਾਨਾਂ ਦਾ। ਦੇਖ ਸਕਦੇ ਹੋ ਤੁਸੀਂ ਸਾਹਮਣੇ ਰਜਿੰਦਰ ਕੌਰ ਭੱਠਲ ਦੇ ਬੇਟਾ ਜੀ ਵੀ ਆਏ ਸੀ ਤੇ ਲਹਿਰਾ ਗਾਗਾ ਹਲਕੇ ਦੇ ਵਿਧਾਇਕ ਵਰਿੰਦਰ ਗੋਇਲ ਜੀ ਆ ਕੇ ਗਏ ਨੇ ਤੇ ਹੋਰ ਵੀ ਸਮਾਜ ਸੇਵੀਆਂ ਨੂੰ ਜੇ ਕਹਿ ਦਈਏ ਮੌਕੇ ਤੇ ਅਸ਼ੀਰਵਾਦ ਦੇਣ, ਜੇ ਕਹਿ ਦਈਏ ਜਾਂ ਹੌਸਲਾ ਵਧਾਈ ਕਰਨ, ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਸੀ। ਤੇ ਆਹ ਦੇਖ ਸਕਦੇ ਹੋ ਪੂਰੀ ਟੀਮ ਸਮਾਜ ਸੇਵੀਆਂ ਦੀ ਖੜ੍ਹੀ ਹੈ, ਜੋ ਫਰੀਦਕੋਟ ਵੱਲੋਂ ਹੋਰ ਬਹੁਤ ਏਰੀਆ ਚੋਂ ਜੋ ਸਾਹਮਣੇ ਖੜ੍ਹੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਜੀ ਜੀਤ ਦਹੀਆ ਜੋ ਲੇਡੀਜ਼ ਖੜ੍ਹੇ ਨੇ ਸਾਹਮਣੇ, ਇਹ ਸਮਾਜ ਸੇਵੀ ਨੇ ਜੀ, ਨਾਲ ਸਾਰੀ ਟੀਮ ਲੈ ਕੇ। ਇਹ ਵੀ ਗੁਰਪ੍ਰੀਤ ਸਿੰਘ ਲਹਿਰਾ, ਜਿਨ੍ਹਾਂ ਨੇ ਜੋ ਸਾਹਮਣੇ ਆ ਸਾਰਿਆਂ ਦੇ ਸਰੋਪੇ ਪਾ ਰਹੇ ਨੇ, ਇਹ ਗੁਰਪ੍ਰੀਤ ਸਿੰਘ ਲਹਿਰਾ ਨੇ। ਜੋ ਮਕਾਨ ਵੀ ਇਹਨਾਂ ਨੇ ਪਹਿਲਾਂ ਜੋ ਕਿ ਹੁਣ ਹੜ੍ਹਾਂ 'ਚ ਆ ਗਏ ਸੀ ਗਰੀਬ ਲੋਕ ਇੱਧਰ ਕੁੱਲਰੀਆਂ ਕਨੀ, ਲਗਭਗ 150 ਦੇ ਲਗਭਗ ਮਕਾਨ ਵੀ ਬਣਾ ਕੇ ਦਿੱਤੇ ਨੇ ਬਾਈ ਨੇ। ਆਹ ਸਾਹਮਣੇ ਖੜ੍ਹਾ ਉਹ ਹਰੀ ਸ਼ਰਟ 'ਚ। ਬਾਈ ਦਾ ਬਹੁਤ ਬਹੁਤ ਧੰਨਵਾਦ। ਅਸੀਂ ਦੇਖ ਕੇ ਵੀ ਆਏ ਆਂਗੇ ਕਿਸੇ ਦੇ ਬਾਥਰੂਮ, ਬਹੁਤ ਸੋਹਣੇ ਕਮਰੇ, ਜਿੰਨੀ ਵੀ ਲੋੜ ਸੀ, ਲੋੜ ਅਨੁਸਾਰ ਬਣਾ ਕੇ ਦਿੱਤੇ ਨੇ ਬਾਈ ਨੇ। ਤੇ ਇਸੇ ਤਰ੍ਹਾਂ ਯਾਨੀ ਕਿ ਵੀ ਰੋਜ਼ ਚੱਲਦਾ ਹੀ ਰਹਿੰਦਾ ਕੰਮ, ਕਿਤੇ ਵੀ ਕਿਸੇ ਦੇ ਲੋੜਵੰਦ ਦੀ ਮਦਦ। ਜਿਵੇਂ ਹੁਣ ਪਿੱਛੇ ਇੱਕ ਬਾਈ ਮੰਜੇ 'ਚ ਪਿਆ ਮਰੀਜ਼ ਰੱਤੇ ਖੇੜੇ ਤੋਂ, ਮੇਰੇ ਨਾਲ ਚਲਿਆ ਗਿਆ ਬਾਈ ਗੁਰਪ੍ਰੀਤ, ਉੱਥੇ ਹੀ 5000 ਰੁਪਈਆ ਉਹਨੂੰ ਤੁਰੰਤ ਮਦਦ ਆਪਦੇ ਵੱਲੋਂ ਉੱਥੇ ਹੀ ਬੋਲਤੀ ਸੀ। ਤੇ ਇਸ ਤਰ੍ਹਾਂ ਦੀ ਯਾਨੀ ਕਿ ਵੀ ਅਸੀਂ ਜੋ ਸਮਾਜ ਸੇਵਾ ਦੇ ਕੰਮ ਨੇ, ਲੰਗਰ ਅਸੀਂ ਬਹੁਤ ਲਾਤੇ, ਇਹੋ ਜਿਹੇ ਕੰਮ ਕਰੀਏ ਜੋ ਲੋੜ ਪਵੇ ਵੱਧ ਤੋਂ ਵੱਧ।